ਸਤਿ ਸ਼੍ਰੀ ਅਕਾਲ ਦੋਸਤੋ, ਮੈਂ RajinderSinghBilga, ਤੁਸੀਂ ਵੇਖ ਰਹੇ ਹੋ BilgaNews Online। ਆਓ ਅੱਜ ਦੀਆਂ ਤੁਹਾਨੂੰ ਲਾਈਵ ਪ੍ਰੋਗਰਾਮ ਵਿੱਚ ਪੰਜ ਖਬਰਾਂ ਸੁਣਾਉਣ ਤੋਂ ਪਹਿਲਾਂ ਅੱਜ ਦਾ ਲਾਈਵ ਪ੍ਰੋਗਰਾਮ ਵਿੱਚ ਵਿਸ਼ਾ ਲਿਆ ਸੀ ਕਿ ਪੰਜਾਬ ਦੇ ਲੋਕਾਂ ਨੇ ਭ੍ਰਿਸ਼ਟਾਚਾਰ ਖਤਮ ਕਰਨ ਲਈ ਤੀਸਰੀ ਪਾਰਟੀ ਨੂੰ ਮੌਕਾ ਦਿੱਤਾ ਹੈ। ਇੱਕ ਸੌ ਸਤਾਰਾਂ ਚੋਂ ਬਾਨਵੇਂ ਐਮ ਐਲ ਏ ਜਿਤਾਏ, ਚੌਥਾ ਸਾਲ ਚੱਲ ਰਿਹਾ ਇਹ ਸਰਕਾਰ ਨੂੰ, ਪਰ ਕਰਪਸ਼ਨ ਸਿਰੇ ਤੇ ਹੈ। ਇਸ ਤੇ ਅੱਜ ਚਰਚਾ ਕਰਾਂਗੇ। ਤੇ ਆਓ ਹੁਣ ਅੱਜ ਦੀਆਂ ਪੰਜ ਅਹਿਮ ਖਬਰਾਂ ਦਾ ਤੁਹਾਨੂੰ ਸੰਖੇਪ ਸੁਣਾ ਦਿੰਦੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਅੱਜ ਸੀਬੀਆਈ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਅਦਾਲਤ ਨੇ ਚੌਦਾਂ ਦਿਨ ਦੇ ਨਿਆਇਕ ਹਿਰਾਸਤ ਦੇ ਉੱਤੇ ਭੇਜ ਦਿੱਤਾ। ਇਸ ਮੌਕੇ ਤੇ ਜਦੋਂ ਭੁੱਲਰ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਫਸਾਇਆ ਗਿਆ, ਉਹਨਾਂ ਕਿਹਾ ਹਾਂ, ਮੈਨੂੰ ਫਸਾਇਆ ਗਿਆ। ਉਹਨਾਂ ਨੇ ਆਖਿਆ ਕਿ ਕੋਰਟ ਦੇ ਅੱਗੇ ਸਾਰਾ ਕੁਝ ਰੱਖਾਂਗਾ, ਮੈਨੂੰ ਕੋਰਟ ਤੋਂ ਇਨਸਾਫ ਮਿਲਣ ਦੀ ਆਸ ਹੈ। ਦੋਸਤੋ, ਚੰਡੀਗੜ੍ਹ ਦੇ ਵਿੱਚ ਸੀਬੀਆਈ ਨੇ ਇਹ ਜੋ ਛਾਪੇਮਾਰੀ ਕੀਤੀ ਹੈ, ਇਸ ਦੌਰਾਨ ਜਿਵੇਂ ਚੰਡੀਗੜ੍ਹ ਦੀ ਸੀਬੀਆਈ ਅਦਾਲਤ ਦੇ ਵਿੱਚ ਜਦੋਂ ਅੱਜ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਲਿਆਂਦਾ ਗਿਆ, ਉਸ ਵੇਲੇ ਉਹਨਾਂ ਦੇ ਉੱਤੇ ਸੀਬੀਆਈ ਨੇ ਅੱਠ ਲੱਖ ਰੁਪਈਆ ਮੌਕੇ ਤੇ ਰਿਸ਼ਵਤ ਫੜਨ ਸਮੇਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਮੰਡੀ ਗੋਬਿੰਦਗੜ੍ਹ ਦੇ ਇੱਕ ਸਕ੍ਰੈਪ ਦੇ ਕਾਰੋਬਾਰੀ ਨੇ ਇਹ ਸੀਬੀਆਈ ਨੂੰ ਸ਼ਿਕਾਇਤ ਕੀਤੀ ਸੀ ਕਿ ਮੇਰੇ ਕੋਲੋਂ ਗੈਰ ਕਾਨੂੰਨੀ ਕੰਮ ਦੇ ਬਦਲੇ ਦੋ ਲੱਖ ਰੁਪਈਆ ਮਹੀਨਾਵਾਰ ਲਿਆ ਜਾਂਦਾ ਸੀ। ਦੋ ਲੱਖ ਤੋਂ ਬਾਅਦ ਪੰਜ ਲੱਖ ਲੈਣ ਦੀ ਮੰਗ ਕੀਤੀ, ਜਿਸ ਨੂੰ ਲੈ ਕੇ ਉਸ ਵੱਲੋਂ ਸੀਬੀਆਈ ਨੂੰ ਸ਼ਿਕਾਇਤ ਕਰ ਦਿੱਤੀ ਗਈ। ਸੀਬੀਆਈ ਨੇ ਅਜਿਹਾ ਜਾਲ ਵਿਛਾਇਆ ਕਿ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਉਹਨਾਂ ਦੇ ਮੋਹਾਲੀ 'ਚ ਸਥਿਤ ਦਫ਼ਤਰ ਦੇ ਵਿੱਚ ਅੱਠ ਲੱਖ ਦੀ ਰਿਸ਼ਵਤ ਫੜਨ ਸਮੇਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਉਹਨਾਂ ਕੋਲੋਂ ਸਾਢੇ ਸੱਤ ਕਰੋੜ ਰੁਪਇਆ ਨਗਦ, ਢਾਈ ਕਿਲੋ ਸੋਨਾ, ਸੌ ਕੀਮਤੀ ਘੜੀਆਂ ਬਰਾਮਦ ਹੋਈਆਂ। ਅਜੇ ਲੁਧਿਆਣਾ ਸਥਿਤ ਉਹਨਾਂ ਦੀ ਰਿਹਾਇਸ਼ ਤੇ ਛਾਪੇਮਾਰੀ ਦੌਰਾਨ ਚੈਕਿੰਗ ਚੱਲ ਰਹੀ ਹੈ। ਤੇ ਆਓ ਤੀਸਰੀ ਖਬਰ, ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਇਸ ਗ੍ਰਿਫਤਾਰੀ ਤੇ, ਯਾਨੀ ਕਿ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਤੇ ਟਿੱਪਣੀ ਕਰਦਿਆਂ ਕਿਹਾ ਹੈ ਕਿ ਸਰਕਾਰ ਦੇ ਨੱਕ ਹੇਠ ਕਿੱਡੀ ਵੱਡੀ ਗੜਬੜ ਹੋ ਰਹੀ ਹੈ। ਉਹਨਾਂ ਨੇ ਆਖਿਆ ਕਿ ਇਹ ਸਭ ਕੁਝ ਨੂੰ ਦੇਖ ਕੇ ਕਿਹਾ ਜਾ ਸਕਦਾ ਕਿ ਸਭ ਕੁਝ ਅੱਛਾ ਨਹੀਂ, ਲੋਕਾਂ ਦਾ ਪੰਜਾਬ ਦੀਆਂ ਉਹਨਾਂ ਏਜੰਸੀਆਂ ਤੇ ਯਕੀਨ ਨਹੀਂ ਜਿਨ੍ਹਾਂ ਨੇ ਕਰਪਸ਼ਨ ਨੂੰ ਫੜਨਾ ਹੁੰਦਾ, ਤਾਈਓ ਸੀਬੀਆਈ ਨੂੰ ਇਹ ਸ਼ਿਕਾਇਤ ਗਈ ਹੈ। ਆਓ ਚੌਥੀ ਖਬਰ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਤਰਨ ਤਾਰਨ ਦੀ ਜਿਮਨੀ ਚੋਣ ਵਿੱਚ ਅੱਜ ਛੇ ਉਮੀਦਵਾਰਾਂ ਨੇ ਕਾਗਜ਼ ਦਾਖਲ ਕੀਤੇ। ਉਹਨਾਂ ਵਿੱਚ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ, ਬੀਜੇਪੀ ਦੇ ਹਰਜੀਤ ਸਿੰਘ ਸੰਧੂ, ਕਾਂਗਰਸ ਦੇ ਕਰਨਵੀਰ ਸਿੰਘ ਨੇ ਇੱਕ ਕਾਗਜ਼ ਸੈੱਟ ਹੋਰ ਦਾਖਲ ਕੀਤਾ। ਤੇ ਉੱਥੇ ਦੋਸਤੋ ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਮਨੀਸ਼ ਸਿਸੋਦੀਆ, ਅਮਨ ਅਰੋੜਾ ਤੇ ਹੋਰ ਮੰਤਰੀ ਸ਼ਾਮਲ ਸੀ। ਪੰਜਵੀਂ ਖਬਰ ਇਹ ਹੈ ਕਿ ਜਗਰਾਉਂ ਦੇ ਪਿੰਡ ਪੂਨਾ ਵਿੱਚ ਅੱਜ ਗਾਇਕ ਰਾਜਵੀਰ ਜਵੰਦਾ ਦੀ ਅੰਤਮ ਅਰਦਾਸ ਦੇ ਮੌਕੇ ਤੇ ਜਿੱਥੇ ਵੱਡੀ ਗਿਣਤੀ ਵਿੱਚ ਗਾਇਕ ਕਲਾਕਾਰ, ਵੀਆਈਪੀ ਹਸਤੀਆਂ, ਵੱਡੇ ਲੀਡਰ, ਉਹਨਾਂ ਦੇ ਪ੍ਰਸ਼ੰਸਕ ਅਤੇ ਪਰਿਵਾਰ ਦੇ ਮੈਂਬਰ ਸ਼ਾਮਲ ਸੀ। ਪਿਛਲੇ ਸਤਾਈ ਸਤੰਬਰ ਨੂੰ ਹਿਮਾਚਲ ਦੇ ਬੱਦੀ ਤੋਂ ਪੰਜੌਰ ਰੋਡ ਤੇ ਗਾਇਕ ਰਾਜਵੀਰ ਜਵੰਦਾ ਦਾ ਇੱਕ ਸੜਕ ਹਾਦਸੇ ਦੇ ਵਿੱਚ ਉਹਨਾਂ ਨੂੰ ਸਖਤ ਸੱਟਾਂ ਵੱਜੀਆਂ ਸੀ, ਜਿਨ੍ਹਾਂ ਦਾ ਫੋਰਟਿਸ ਹਸਪਤਾਲ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ ਸੀ। ਤੇ ਆਓ ਦੋਸਤੋ ਗੱਲ ਕਰਦੇ ਹਾਂ ਪੰਜਾਬ ਦੇ ਰੋਪੜ ਤੋਂ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਨੇ।
ਦੁਨੀਆ ਭਰ ਵਿੱਚ ਹਲਚਲ ਮਚਾ ਦਿੱਤੀ ਹੈ। ਸਾਢੇ ਸੱਤ ਕਰੋੜ ਰੁਪਈਆ ਕੈਸ਼ ਫੜਿਆ ਜਾਣਾ, ਸਾਰੀ ਰਾਤ ਨੋਟਾਂ ਦੀ ਗਿਣਤੀ, ਢਾਈ ਕਿਲੋ ਸੋਨਾ। ਇਸ ਅਫਸਰ ਨੇ ਸਿੱਧ ਕਰਤਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਮੁਕਤ ਮੁਹਿੰਮ ਦੀ ਫੂਕ ਕੱਢ ਦਿੱਤੀ ਹੈ। ਸੂਬੇ ਦੇ ਲੋਕਾਂ ਨੇ ਤੀਸਰੀ ਪਾਰਟੀ ਨੂੰ ਰਾਜ ਕਰਨ ਦਾ ਮੌਕਾ ਦਿੱਤਾ ਸੀ ਪੰਜਾਬ ਵਿੱਚੋਂ ਭ੍ਰਿਸ਼ਟਾਚਾਰ ਖਤਮ ਕਰਨ ਲਈ। ਆਮ ਆਮ ਆਦਮੀ ਪਾਰਟੀ ਇਹ ਵਾਅਦਾ ਕਰਕੇ ਆਈ ਸੀ ਕਿ ਪੰਜਾਬ ਦੇ ਵਿੱਚੋਂ ਰਿਸ਼ਵਤ ਨੂੰ ਜੜ੍ਹਾਂ ਤੋਂ ਖਤਮ ਕਰ ਦਿੱਤਾ ਜਾਊਗਾ। ਅੱਜ ਭਾਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਰਿਸ਼ਵਤ ਨੂੰ ਲੈ ਕੇ ਪੰਜਾਬ ਵਿੱਚੋਂ ਰਿਸ਼ਵਤ ਮੁਕਤ ਪੰਜਾਬ ਆਖਦੇ ਨੇ, ਪਰ ਉਹਨਾਂ ਦੀ ਨੱਕ ਹੇਠ ਵੱਡੇ ਅਫਸਰ ਡੀਆਈਜੀ ਭੁੱਲਰ ਕੋਲੋਂ ਸੀਬੀਆਈ ਨੇ ਜਿਵੇਂ ਉਹਨਾਂ ਨੂੰ ਅੱਠ ਲੱਖ ਰੰਗੇ ਹੱਥੀਂ ਰਿਸ਼ਵਤ ਲੈਣ ਦੇ ਦੋਸ਼ ਵਿੱਚ ਫੜਿਆ, ਇਸ ਨੇ ਸਿੱਧ ਕਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਹੋਣਾ ਤਾਂ ਦੂਰ ਦੀ ਗੱਲ, ਸਰਕਾਰ ਦੇ ਵੱਡੇ ਵੱਡੇ ਅਫਸਰ, ਜਿਨ੍ਹਾਂ ਵਿੱਚੋਂ ਬਹੁਤ ਨੇੜੇ ਦਾ ਅਫਸਰ ਡੀਜੀ ਡੀਆਈਜੀ ਭੁੱਲਰ ਸੀ। ਸੋ ਦੋਸਤੋ, ਲੋਕ ਆਮ ਹੀ ਚਰਚਾ ਕਰਦੇ ਰਹਿੰਦੇ ਆ ਕਿ ਇਹ ਸਰਕਾਰ ਦੇ ਵਿੱਚ ਭ੍ਰਿਸ਼ਟਾਚਾਰ ਦਾ ਰੇਟ ਡਬਲ ਹੋ ਗਿਆ। ਜਦੋਂ ਤੋਂ ਸਰਕਾਰ ਨੇ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਵਿੱਢੀ, ਅਫਸਰਾਂ ਵੱਲੋਂ ਕੰਮ ਕਰਨ ਦੀ ਗਿਣਤੀ ਜਿਹੜੀ ਆ ਉਹ ਮੱਧਮ ਕਰ ਦਿੱਤੀ, ਜਿਸ ਨੂੰ ਲੈ ਕੇ ਲੋਕ ਮਜਬੂਰ ਹੋ ਗਏ ਪੈਸੇ ਦੇ ਕੇ ਕੰਮ ਕਰਾਉਣ ਲਈ। ਰੇਟ ਡਬਲ ਹੋ ਗਏ। ਭਾਵੇਂ ਕਿ ਭਗਵੰਤ ਸਰਕਾਰ ਨੇ ਇਸ ਰਿਸ਼ਵਤਖੋਰੀ ਨੂੰ ਖਤਮ ਕਰਨ ਲਈ ਹੁਣ ਤੱਕ ਅਫਸਰਾਂ ਦੀ ਬਹੁਤ ਜਲਦੀ ਬਦਲੀ ਤਬਾਦਲੇ ਤੁਸੀਂ ਆਮ ਹੀ ਸੁਣਦੇ ਰਹਿੰਦੇ ਹੋ, ਕਦੀ ਡੀਐਸਪੀ ਦੇ ਤਬਾਦਲੇ, ਕਦੀ ਐਸਐਸਪੀ ਦੇ ਤਬਾਦਲੇ, ਕਦੀ ਤਹਿਸੀਲਦਾਰਾਂ ਦੇ ਤਬਾਦਲੇ। ਕਈ ਵਾਰ ਇਉਂ ਲੱਗਦਾ ਜਿਵੇਂ ਕਿ ਇਹ ਸਰਕਾਰ ਤਬਾਦਲਿਆਂ ਵਾਲੀ ਸਰਕਾਰ ਕਿਹਾ ਜਾ ਸਕਦਾ ਹੈ, ਪਰ ਇਸ ਦੇ ਬਾਵਜੂਦ ਵੀ ਰਿਸ਼ਵਤ ਨੂੰ ਠੱਲ ਨਹੀਂ ਪਈ। ਦੋਸਤੋ, ਮਹਿਜ਼ ਇੱਕ ਸਾਲ ਇਸ ਸਰਕਾਰ ਨੂੰ ਰਹਿ ਗਿਆ। ਪੰਜਾਬ ਦੇ ਲੋਕਾਂ ਨੇ ਪਹਿਲਾਂ ਕਾਂਗਰਸ, ਅਕਾਲੀ, ਬੀਜੇਪੀ ਨੂੰ ਪਰਖਿਆ ਹੋਇਆ ਹੈ। ਆਮ ਆਦਮੀ ਪਾਰਟੀ ਦੀ ਪਰਖ ਚੱਲਦੀ ਹੈ। ਇਹ ਸਵਾਲ ਖੜਾ ਹੋ ਗਿਆ ਕਿ ਪੰਜਾਬ ਦੇ ਵਿੱਚੋਂ ਕੌਣ ਰਿਸ਼ਵਤ ਖਤਮ ਕਰ ਸਕਦਾ? ਰਿਸ਼ਵਤ ਪੰਜਾਬ ਦੇ ਅੰਦਰ ਘੁਣ ਵਾਂਗੂ ਇਹਨਾਂ ਸਰਕਾਰੀ ਅਦਾਰਿਆਂ ਦੇ ਵਿੱਚ ਖਾ ਗਈ ਹੈ। ਤਾਂਹੀਓ ਅੱਜ ਰਾਜਪਾਲ ਨੇ ਟਿੱਪਣੀ ਕੀਤੀ ਹੈ। ਸੋ ਦੋਸਤੋ, ਤੁਸੀਂ ਵੇਖ ਰਹੇ ਆ BilgaNews Online channel. Video ਚੰਗੀ ਲੱਗੀ ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਜ਼ਰੂਰ ਕਰਿਓ। ਇੱਕ ਬੇਨਤੀ ਤੁਹਾਨੂੰ ਇਹ ਕਰ ਲੈਂਦੇ ਆ ਕਿ ਦੋਸਤੋ, ਚੈਨਲ ਨੂੰ ਅਜੇ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਸਬਸਕ੍ਰਾਈਬ ਕਰ ਲਓ। ਪੇਜ ਨੂੰ ਫੋਲੋ ਨਹੀਂ ਕੀਤਾ ਫੇਸਬੁੱਕ ਤੇ ਤਾਂ ਜ਼ਰੂਰ ਕਰ ਲਓ। ਸਾਡੀ ਬੇਨਤੀ ਨੂੰ ਕਰਿਓ ਪ੍ਰਵਾਨ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਹੈ। ਕੱਲ ਫਿਰ ਇੱਕ ਨਵਾਂ ਵਿਸ਼ਾ ਤੁਹਾਡੇ ਲਈ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਧੰਨਵਾਦ।